ਭਾਜੀ, ਕੀ ਨਾਂ ਹੈਗਾ?
ਮੇਰਾ ਨਾਂ ਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਦਰਗਾਪੁਰ।
ਤੇ ਕੀ ਗੱਲਬਾਤ ਹੋਈ ਹੈ ਜਿਹੜਾ ਤੁਹਾਡਾ ਵਾਕਾ ਹੈ?
ਇਹ ਜੀ ਕੋਈ ਨਾ ਨਾ ਕੋਈ ਲੈਣ ਦੇਣ ਨਹੀਂ, ਕੋਈ ਝਗੜਾ ਨਹੀਂ, ਕੋਈ ਇਹਨਾਂ ਨਾਲ ਝਾਂਜਾ ਨਹੀਂ। ਇਹ ਮੁੰਡਾ ਉੱਥੇ ਮੋੜ ਦੇ ਉੱਤੇ ਖੜਾ ਸੀ, ਕ੍ਰਿਕਟ ਖੇਡਣ ਦਾ ਸੀ, ਇਹ ਮੁੰਡਾ ਵੀ ਨਾਲ ਖੇਡਣ ਦਿਆ ਸੀ।
ਅੱਛਾ।
ਇਹ ਪੰਜ ਸੱਤ ਮੁੰਡੇ ਆਏ, ਇਹਨੂੰ ਆਵਾਜ਼ ਮਾਰ ਕੇ ਉਰੇ ਬੁਲਾਇਆ ਵੀ ਉਰੇ ਆ, ਗੱਲ ਸੁਣ।
ਅੱਛਾ।
ਸਾਨੂੰ ਦੂਜਿਆਂ ਬੰਦਿਆਂ ਦੇ ਨੰਬਰ ਦੇ। ਇਹਨੇ ਇਹਨੇ ਆਹ ਮੇਰੇ ਕੋਲ ਨੰਬਰ ਨਹੀਂ ਹੈਗਾ। ਇਹਨੂੰ ਢਾਹ ਕੇ ਦਾਤਰ ਮਾਰ ਦਿੱਤੇ ਉਹਨਾਂ।
ਕੌਣ ਸੀ ਜਿਹੜੇ ਦਾਤਰ ਮਾਰਨ ਵਾਲੇ?
ਇਹ ਦੂਜੀ ਪਾਰਟੀ ਵਾਲੇ ਜੀ, ਇਹ ਜ਼ਿਮੀਂਦਾਰ ਹੈ।
ਕੀ ਨਾਮ ਉਹਨਾਂ ਦਾ?
ਚਰਨਜੀਤ ਸਿੰਘ ਦਾ ਮੁੰਡਾ।
ਚਰਨ ਸਿੰਘ ਦਾ ਮੁੰਡਾ।
ਹਾਂਜੀ।
ਫਿਰ ਉਸ ਤੋਂ ਬਾਅਦ ਕੀ ਵਾਰਦਾਤ ਕੀਤੀ ਉਹਨਾਂ?
ਫਿਰ ਉੱਥੇ ਜਦੋਂ ਰੌਲਾ ਪੈ ਗਿਆ ਜੀ, ਮੈਂ ਵੀ ਭੱਜ ਕੇ ਗਿਆ। ਮੈਂ ਕਿਹਾ ਜੀ ਕੀ ਗੱਲ ਹੋਈ ਹੈ, ਕੀ ਗੱਲ ਹੋਈ? ਮੈਂ ਰੌਲਾ ਪਾਇਆ, ਲੋਕਾਂ ਨੇ ਆਖਿਆ ਵੀ ਉਹਦੇ ਦਾਤਰ ਮਾਰੇ ਆ। ਅਸੀਂ ਭੱਜ ਕੇ ਗਏ ਆ, ਇਹਨਾਂ ਉਹਨੇ ਚਿਰ ਨੂੰ ਗੋਲੀ ਚਲਾਤੀ ਜੀ ਸਾਡੇ ਤੇ।
ਕਿੰਨੀਆਂ ਗੋਲੀ ਫਾਇਰ ਕੀਤੇ ਇਹਨਾਂ?
ਇਹਨਾਂ ਦੋ ਫਾਇਰ ਕੀਤੇ ਜੀ, ਤਿੰਨ।
ਇੱਕ ਅਹ, ਕਿੱਥੇ ਕਿੱਥੇ ਲੱਗੇ ਦੋਵੇਂ ਫਾਇਰ?
ਇੱਕ ਹਰਮਨ ਦੇ ਲੱਗਾ ਜੀ ਧੌਣ 'ਚ, ਮੇਰੀ ਲੱਤ ਲੱਗਦੀ ਲੰਘਿਆ।
ਅੱਛਾ, ਇਹ ਉਹ ਮੁੰਡੇ ਦੀ ਅਹ, ਹਰਮਨ ਦੀ ਜਿਹੜਾ ਤੁਹਾਡਾ ਬੇਟਾ, ਉਹਦੀ ਧੌਣ 'ਚ ਲੱਗਾ ਵਾ?
ਹਾਂਜੀ।
ਠੀਕ ਆ। ਤੇ ਇਹਨਾਂ ਨੂੰ ਪੁੱਛਿਆ ਨਹੀਂ ਮੁੜ ਕੇ ਵੀ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਵਾ?
ਨਹੀਂ ਜੀ, ਇਹ ਰੌਂਦ ਮਾਰਦੇ ਸਾਰੇ ਭੱਜ ਗਏ ਆ, ਜੱਲੇ ਵਾਲੇ ਨੂੰ ਭੱਜ ਗਏ।
ਭੱਜ ਗਏ। ਪੁਲਿਸ ਨੂੰ ਕੋਈ ਗੱਲ ਦਿੱਤੀ ਦਰਖਾਸਤ?
ਨਹੀਂ ਜੀ, ਅਸੀਂ ਉਸੇ ਵੇਲੇ ਇਹਨੂੰ ਹਰ- ਹਸਪਤਾਲ ਲੈ ਕੇ ਸਰਹਾਲੀ ਖੜਿਆ। ਸਰਹਾਲੀ ਆਇਆ, ਸਾਨੂੰ ਉਸੇ ਵੇਲੇ ਕਿਹਾ ਵੀ ਮੁੰਡਾ ਬਚਾਓ, ਤੁਸੀਂ ਪੁਲਿਸ ਦੀ ਕਾਰਵਾਈ ਬਾਅਦ ਚ ਕਰਿਓ। ਅਸੀਂ ਉਸੇ ਵੇਲੇ ਤਰਨ ਤਾਰਨ ਲੈ ਗਏ।
ਤੇ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਦਿੱਤੀ?
ਹਾਂ, ਪ- ਪੁਲਿਸ ਉੱਥੇ ਜਾ ਕੇ ਬਿਆਨ ਲੈ ਕੇ ਆਣ ਕੇ ਨਾ ਅ, ਕੀਤੀ ਜੀ।
ਸਨਾ ਕਰਤੀ ਆ?
ਹਾਂਜੀ।
ਕੀ ਮੰਗ ਕਰਦੇ ਹੋ ਅਗਲੀ ਪ੍ਰਸ਼ਾਸਨ ਤੋਂ?
ਜੋ ਸਾਡਾ ਹੱਕ ਹੈ, ਸਾਨੂੰ ਹੱਕ ਮਿਲਣਾ ਚਾਹੀਦਾ। ਕੋਈ ਅਸੀਂ ਇਹਨਾਂ ਨਾਲ ਕੋਈ ਅਜੇ ਰਾਜੀ ਬਣਦੀ ਕਾਰਵਾਈ ਚਾਹੀਦੀ ਆ।
ਭਾਜੀ, ਕੀ ਨਾਂ ਹੈਗਾ?
ਮੇਰਾ ਭਾਜੀ ਚਰਨਜੀਤ ਸਿੰਘ।
ਇਹ ਕਿਹੜਾ ਪਿੰਡ ਹੈ?
ਦਰਗਾਪੁਰ ਜੀ।
ਇੱਕ ਮੁੰਡੇ ਤੁਹਾਡੇ ਤੇ ਐਲੀਗੇਸ਼ਨ ਲੱਗੇ ਗੋਲੀ ਚੱਲਣ ਦੇ, ਕੀ ਮਸਲਾ ਹੈ ਪੂਰਾ?
ਇਹ ਸਾਡਾ ਭਾਜੀ ਮਸਲਾ ਵੀ ਇਹ ਆ ਵੀ ਸਾਡਾ ਪਹਿਲੀ ਗੱਲ ਤੇ ਉਹਨਾਂ ਬੰਦਿਆਂ ਨਾਲ ਸਾਡਾ ਕੋਈ ਵੀ ਕਿਸੇ ਰਕਮ ਦਾ ਕੋਈ ਝਗੜਾ, ਕੋਈ ਵਾਧਾ ਵਟਾ ਨਹੀਂ ਕੋਈ ਹੈਗਾ ਜੀ, ਤੇ ਨਾ ਹੀ ਇਹ ਸਾਡੇ ਮੁੰਡੇ ਨੇ ਕੋਈ ਉੱਥੇ ਗੋਲੀ ਚਲਾਈ ਆ। ਇਹ ਬੇਬੁਨਿਆਦ ਸਾਡੇ ਮੁੰਡੇ ਤੇ ਦੋਸ਼ ਲੱਗਾ ਵਾ। ਗੋਪੀ ਵਿੱਚ ਬੰਦੇ ਲਿਖਾਈ ਜਾਂਦੇ ਤੇ ਬੰਦੇ ਹੋਰ ਵੀ ਹੈਗੇ ਅਣਪਛਾਤੇ ਆ ਵੀ ਉਹਨਾਂ ਕੋਲ ਬੰਦਿਆਂ ਨੇ ਆ ਗੋਲੀ ਚਲਾਈ, ਹੁਣ ਪਤਾ ਨਹੀਂ ਕਿਹਨੇ ਚਲਾਈ ਆ, ਵਿੱਚੋਂ ਆਖੀ ਜਾਂਦੇ ਗੋਲੀ ਚੱਲੀ ਆ। ਪਰ ਮੁੰਡੇ ਸਾਡੇ ਨੇ ਸਾਨੂੰ ਦੱਸਿਆ ਵੀ ਮੈਂ ਗੋਲੀ ਨਹੀਂ ਚਲਾਈ।
ਜਿਹੜੇ ਅਣਪਛਾਤੇ ਉਹਨਾਂ ਨੂੰ ਕਹਿ ਜਾਂਦੇ, ਮੁੰਡੇ ਤੁਹਾਡੇ ਨੇ ਸੱਦੇ ਸੀ ਮੁੰਡੇ ਉਹ?
ਨਹੀਂ, ਅਸੀਂ ਨਹੀਂ ਸੱਦੇ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਕਿੰਨੇ ਸੱਦੇ। ਅੱਜ ਕੱਲ ਬੰਦੇ ਪਤਾ ਕੋਈ ਆ ਆ ਜਾਂਦਾ, ਕੋਈ ਚਲ ਜਾਂਦਾ, ਕੋਈ ਆਉਂਦਾ ਜਾਂਦੇ ਬੰਦਿਆਂ ਦੇ ਪਤਾ ਨਹੀਂ ਵੀ ਨਾ ਸੱਦਿਆ ਕਿਸੇ ਨੂੰ ਕਿ ਨਹੀਂ ਸੱਦਿਆ ਕੋਈ, ਕਿਤੇ ਕੋਈ ਆ ਰਹੇ ਸੀ ਆਪ ਗੱਡੀ ਤੇ ਆ ਆਪਦੀ।
ਠੀਕ।
ਹਾਂਜੀ।
ਭਾਜੀ, ਕੀ ਨਾਂ ਹੈਗਾ?
ਸੁਖਬੀਰ ਕੌਰ।
ਕਿਹੜਾ ਪਿੰਡ ਆ?
ਦਰਗਾਪੁਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਵੀਰੇ ਕੋਈ ਹੋਈ ਆ ਵੀ ਰੌਲਾ ਪੈਣ ਦਾ, ਬੱਚਿਆਂ ਨੇ ਘਰੇ ਆਣ ਕੇ ਦੱਸਿਆ ਤੁਹਾਡੇ ਹੰਮੇ ਦੀ ਵੱਢ ਫੱਟ ਕਰਤੀ ਹੈ।
ਅੱਛਾ ਜੀ।
ਹਾਂਜੀ, ਅਸੀਂ ਗਏ ਆ ਘਰੋਂ, ਸਾਡੇ ਜਾਂਦੇ ਨੂੰ ਉਹਨਾਂ ਗੋਲੀਆਂ ਮਾਰ ਮਾਰ ਕੇ ਮੁੰਡਾ ਸਾਡਾ ਬੈਤਲ ਕਰ ਘੱਤਿਆ ਵਾ।
ਸਰ, ਇੱਕ ਨਾ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਵਾ ਦਰਗਾਹ ਵਾ।
ਦਰਗਾਪੁਰ ਹਾਂਜੀ।
ਹਾਂਜੀ ਹਾਂਜੀ ਕੀ ਮਸਲਾ ਹੈਗਾ ਵਾ ਜਿਹੜੀ ਗੋਲੀ ਚੱਲੀ ਗਈ, ਉਹ ਵੈਪਨ ਲਾਇਸੈਂਸੀ ਜਾਂ ਦੂਸਰਾ ਸੀ?
ਅ, ਜਿੰਨਾ ਕਾ ਹਲੇ ਇਹਦੇ ਬਾਰੇ ਕਲੀਅਰ ਨਹੀਂ ਹੋਇਆ, ਬਟ ਜਿੰਨਾ ਕਾ ਸਾਨੂੰ ਇਨਫੋਰਮੇਸ਼ਨ ਹੈ ਕਿ ਇਹ ਗੈਰ ਲਾਇਸੈਂਸੀ ਵੈਪਨ ਸੀਗਾ ਤੇ ਜਿਹੜਾ ਵੀ ਇਸ ਵਾਰਦਾਤ ਦੇ ਵਿੱਚ ਯੂਜ਼ ਹੋਇਆ ਹੈਗਾ।
ਅੱਛਾ ਜੀ।
ਬਾਕੀ ਹਲੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਹ ਕੋਈ ਪਤਾ ਲੱਗਾ ਜੀ ਕਿਸ ਗੱਲ ਤੋਂ ਲੜ- ਲੜਾਈ ਝਗੜਾ ਹੋਇਆ ਵਾ?
ਦੇਖੋ, ਜਿੰਨਾ ਕਾ ਪਿੰਡ ਵਾਲਿਆਂ ਤੋਂ ਅਸੀਂ ਜਿੰਨੀ ਅਪ- ਆਪਣੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜਿੰਨਾ ਕਾ ਵੀ ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਕੋਈ ਖਾਸ ਰੰਜਿਸ਼ ਦਾ ਮਾਮਲਾ ਨਹੀਂ ਸਾਮਿਲ ਅ, ਸ਼ਾਮਿਲ ਹੋਇਆ। ਇਹਨਾਂ 'ਚ ਆਪਸੀ ਕੋਈ ਵੈਰ ਨਹੀਂ ਸੀਗਾ। ਜਸਟ ਇਹਨਾਂ ਦਾ ਐਵੇਂ ਕਹਿ ਰਹੇ ਕਿ ਕਿਸੇ ਹੋਰ ਪਾਰਟੀ ਨਾਲ ਸੀਗਾ ਇਹਨਾਂ ਦਾ, ਬਟ ਇਹ ਮੁੰਡਾ ਉਹਨਾਂ ਨਾਲ ਤੁਰਦਾ ਫਿਰਦਾ ਰਹਿੰਦਾ ਸੀਗਾ, ਤਾਂ ਕਰਕੇ ਕੋਈ ਇਹਨਾਂ ਦੀ ਝੜਪ ਹੋਈ ਤੇ ਉਹਦੇ ਵਿੱਚ ਇਹਨਾਂ ਨੇ ਐਵੇਂ ਫਾਇਰਿੰਗ ਦਾ ਇਨਸੀਡੈਂਟ ਹੋਇਆ।
ਕਿ ਕੋਈ ਦੋਸ਼ੀ ਅਰੈਸਟ ਵੀ ਕੀਤਾ ਗਿਆ ਕਿ ਨਹੀਂ?
ਨਹੀਂ, ਜਿਹੜਾ ਦੋਸ਼ੀ ਹੈਗਾ ਉਹ ਮੌਕੇ ਤੇ ਸਾਰੇ ਭੱਜ ਗਏ ਹੈਗੇ ਆ। ਉਹਨਾਂ ਦੇ ਹਲੇ ਉੱਤੇ ਅਸੀਂ ਟੈਕਨੀਕਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਟਰਾਈ ਕਰ ਰਹੇ ਹਾਂ ਆਪਣੀ ਤਰਫ ਤੋਂ ਕਿ ਉਹਨਾਂ ਨੂੰ ਐਪਰੀਹੈਂਡ ਕੀਤਾ ਜਾਏ ਛੇਤੀ ਤੋਂ ਛੇਤੀ।
ਇਹ ਟੋਟਲ ਕਿੰਨੇ ਜਣੇ ਦੋਸ਼ੀ ਸੀ?
ਅ, ਜਿੰਨਾ ਕਾ ਬਿਆਨ ਦੇ ਅਕੋਰਡਿੰਗ ਲਿਖਵਾਇਆ ਤਾਂ ਇੱਕ ਬਾਈ ਨੇਮ ਆਇਆ ਹੈਗਾ ਤੇ ਦੂਜੇ ਅੱਠ ਤੋਂ ਨੌਂ ਬੰਦੇ ਉਹਨਾਂ ਨੇ ਲਿਖਵਾਏ ਹੈਗੇ, ਜਿੰਨਾ ਕਿ ਬਿਆਨ ਲਿਖਵਾਏ ਹੈਗੇ ਉੱਥੇ ਮੌਕੇ ਤੇ ਜਿਹੜੇ ਪ੍ਰੈਜ਼ੈਂਟ ਸੀਗੇ ਲੋਕਾਂ ਨੇ।
ਇਹ ਜਿਹੜੀ ਧਾਰਾ ਲਾਈ ਗਈ, ਕਿਹੜੀ ਕਿਹੜੀ ਗੱਲ ਲਾਈ ਗਈ ਇਹਨਾਂ ਤੇ?
ਇਹਨਾਂ ਤੇ ਜਿਹੜੀ ਧਾਰਾ ਲਗਾਈ ਹੋਈ ਹੈ, ਇਹ ਲਗਾਈਆਂ ਆਈਪੀਸੀ ਦੀ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਸੱਤ ਦੀ, ਇੱਕ ਸੌ ਅਠਤਾਲੀ, ਇੱਕ ਸੌ ਉਣਾਸੀ ਦੀ ਤੇ ਆਰਮਜ਼ ਐਕਟ ਤੇ ਪੱਚੀ ਤੇ ਸਤਾਈ।